ਅੰਗਰੇਜ਼ਾਂ ਨੇ ਸੋਚਿਆ ਕਿ ਸਾਰਾ ਪੰਜਾਬ ਮਹਾਰਾਜਾ ਰਣਜੀਤ ਸਿੰਘ ਅੱਗੇ ਝੁਕਦਾ ਹੈ ਪਰ ਉਹ ਕਿਹੜੀ ਫੌਜ ਹੈ ਜਿਸ ਅੱਗੇ ਮਹਾਰਾਜਾ ਰਣਜੀਤ ਸਿੰਘ ਵੀ ਝੁਕਦਾ ਹੈ ਅਕਾਲੀ ਪੂਲਾ ਸਿੰਘ ਜੀ ਨੇ ਮਹਾਰਾਜੇ ਨੂੰ ਕਿਹਾ ਕਿ ਖਾਲਸਾ ਜੰਗ ਵਿੱਚ ਜਾਣ ਲਈ ਅਰਦਾਸ ਕਰ ਚੁੱਕਿਆ ਹੈ ਹੁਣ ਪਿੱਛੇ ਹਟਣ ਦਾ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ ਉਹ ਮੈਦਾਨੇ ਜੰਗ ਵਿੱਚ ਗਏ ਅਤੇ ਕੰਟਿਆ ਦੇ ਵਿੱਚ ਹੀ ਧਰਤੀ ਨੂੰ ਅਫਗਾਨਾਂ ਦੇ ਖੂਨ ਨਾਲ ਰੰਗ ਕੇ ਮੈਦਾਨ ਫਤਿਹ ਕਰਕੇ ਵਾਪਸ ਆ ਗਏ ਅੰਗਰੇਜ਼ਾਂ ਦੇ ਸੈਰਾਪਤੀ ਨੇ ਆਪਣੇ ਸੈਨਿਕਾਂ ਨੂੰ ਕਿਹਾ ਸੀ ਕਿ ਅਕਾਲ ਫੌਜ ਆ ਹੀ ਹੈ ਜਿਸਨੇ ਮੀਤਾਲ ਸਾਡੇਗੇ ਭਜਣਾ ਪੱਜ ਜਾਉ ਫੇਰ ਲਾ ਕਿ ਹੋ ਕਿ ਸਾਨੂੰ ਮੌਕਾ ਨਹੀਂ ਮਿਲਿਆ ਜੇਕਰ ਪਟਿਆਲੇ ਦਾ ਰਾਜਾ ਉਸ ਦਿਨ ਅਕਾਲ ਫੌਜ ਦੇ ਸਿੰਘਾਂ ਨਾਲ ਗਰਦਾਰੀ ਨਾ ਕਰਦਾ ਤਾਂ ਪੰਜਾਬ ਦਾ ਇਤਿਹਾਸ ਅੱਜ ਕੁਝ ਹੋਰ ਹੋਣਾ ਸੀ ਅੱਜ ਗੱਲ ਕਰਾਂਗੇ ਅਕਾਲ ਫੌਜ ਦੇ ਬੁੱਢਾ ਦਲ ਦੇ ਸ਼ਹੀਦ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ ਦੀ ਇਸ ਬਾਰੇ ਤਾਂ ਆਪਾਂ ਸਭ ਜਾਣਦੇ ਹਾਂ ਕਿ ਪੰਜਾਬ ਦੇ ਸਭ ਤੋਂ ਵੱਡੇ ਮਹਾਰਾਜੇ ਮਹਾਰਾਜਾ ਅਨਜੀਤ ਸਿੰਘ ਜਿਨ੍ਹਾਂ ਦੀ ਫੌਜ ਅੰਗਰੇਜ਼ ਅਫਸਰ ਤੇ ਆਧੁਨਿਕ ਹਥਿਆਰਾਂ ਨਾਲ ਲੈ ਸੀ ਪਰ ਪੰਜਾਬ ਇੱਕ ਅਜਾਈ ਫੌਜ ਵੀ ਸੀ ਜਿਸ ਨੂੰ ਮਹਾਰਾਜਾ ਖੁਦ ਝੁੱਕ ਕੇ ਸਲਾਮ ਕਰਦਾ ਸੀ ਕਿਉਂਕਿ ਉਹ ਫੌਜ ਸਿਰਫ ਅਕਾਲ ਪੁਰਖ ਨੂੰ ਹੀ ਆਪਣਾ ਗੁਰੂ ਮੰਨਦੀ ਸੀ ਅਤੇ ਉਸ ਫੌਜ ਦਾ ਨਾਮ ਸੀ ਅਕਾਲ ਫੌਜ ਇਸ ਫੌਜ ਨੇ ਕਿਸੇ ਵੀ ਰਾਜੇ ਜਾਂ ਕਿਸੇ ਹੋਰ ਫੌਜ ਦੇ ਅਧੀਨ ਆਉਣ ਤੋਂ ਮਨ੍ਹਾ ਕਰ ਦਿੱਤਾ ਸੀ ਅਤੇ ਉਸ ਅਕਾਲ ਫੌਜ ਦੇ ਮੁਖੀ ਸਨ ਅਕਾਲੀ ਫੂਲਾ ਸਿੰਘ ਜੀ ਜੋ ਕਿ ਸਿਰਫ ਅਕਾਲ ਪੁਰਖ ਦਾ ਹੁਕਮ ਹੀ ਮੰਨਦੇ ਸਨ ਅਤੇ ਜਿਨ੍ਹਾਂ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਵੀ ਕੂੜਿਆਂ ਦੀ ਸਜ਼ਾ ਲਗਾ ਦਿੱਤੀ ਸੀ ਜਦੋਂ ਮਹਾਰਾਜਾ ਜਰਨਜੀਤ ਸਿੰਘ ਨੇ ਬਾਹਰਲੇ ਮੁਰਖ ਤੋਂ ਟ੍ਰੇਨਡ ਆਫਸਰ ਆਪਣੀ ਫੌਜ ਵਿੱਚ ਭਰਤੀ ਕੀਤੇ ਜਿਨ੍ਹਾਂ ਦਾ ਮਕਸਦ ਪੰਜਾਬ ਦੀ ਫੌਜ ਨੂੰ ਹੋਰ ਸ਼ਕਤੀਸ਼ਾਲੀ ਬਣਾਉਣਾ ਸੀ ਉਸ ਸਮੇਂ ਅਕਾਲ ਫੌਜ ਨੇ ਅੰਗਰੇਜ਼ੀ ਅਫਸਰਾਂ ਤੋਂ ਟ੍ਰੇਨਿੰਗ ਲੈਣ ਤੋਂ ਮਨਾ ਕਰ ਦਿੱਤਾ ਅਤੇ ਅੰਗਰੇਜ਼ਾਂ ਦੀ ਤਰ੍ਹਾਂ ਵਰਦੀ ਪਾਉਣ ਤੋਂ ਵੀ ਮਨਾ ਕਰ ਦਿੱਤਾ ਕਿਉਂਕਿ ਅਕਾਲ ਫੌਜ ਦਾ ਕਹਿਣਾ ਸੀ ਕਿ ਅੰਗਰੇਜ਼ਾਂ ਦੀ ਤਰ੍ਹਾਂ ਸਾਡੇ ਤੋਂ ਲੈਫਟ ਰਾਈਟ ਲੈਫਟ ਰਾਈਟ ਵਾਲਾ ਕੰਮ ਨਹੀਂ ਹੋ ਰਹਾ ਕਿਉਂਕਿ ਅਕਾਲ ਫੌਜ ਸਿਰਫ ਅਕਾਲ ਦੀ ਫੌਜ ਹੈ ਅਤੇ ਇਹ ਫੌਜ ਅਕਾਲ ਪੁਰਖ ਦੇ ਅਧੀਨ ਹੈ ਅਤੇ ਸਿਰਫ ਤੇ ਸਿਰਫ ਉਸ ਅਕਾਲ ਪੁਰਖ ਦਾ ਹੀ ਹੁਕਮ ਮੰਨਦੀ ਹੈ ਆਕਾਰ ਫੌਜ ਦੇ ਮੁਖੀ ਜਥੇਦਾਰ ਬਾਬਾ ਅਕਾਲੀ ਪੂਲਾ ਸਿੰਘ ਜੀ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਕਿਹਾ ਕਿ ਨਾ ਤਾਂ ਸਾਨੂੰ ਕਿਸੇ ਵਰਦੀ ਦੀ ਲੋੜ ਹੈ ਅਤੇ ਨਾ ਹੀ ਕਿਸੇ ਆਧੁਨਿਕ ਹਥਿਆਰਾਂ ਦੀ ਗੁਰੂ ਦਾ ਬਖਸ਼ਿਆ ਹੋਇਆ ਬਾਣਾ ਹੀ ਸਾਡੀ ਵਰਦੀ ਹੈ ਅਤੇ ਗੁਰੂ ਸਾਹਿਬ ਦੇ ਬਖਸ਼ੇ ਹੋਏ ਸ਼ਸਤਰਾਂ ਦੇ ਨਾਲ ਹੀ ਅਸੀਂ ਜੰਗ ਪਤੇ ਕਰਾਂਗੇ ਬਸ ਤੁਸੀਂ ਸਾਨੂੰ ਇਹ ਦੱਸ ਦਿਓ ਕਿ ਜੰਗ ਕਦੋਂ ਅਤੇ ਕਿਸ ਨਾਲ ਲੜਨੀ ਹੈ ਬਾਕੀ ਸਭ ਕੰਮ ਸਾਡੇ ਤੇ ਛੱਡ ਦਿਓ ਅਸੀਂ ਜੰਗ ਪਤੇ ਕਰੇ ਤੋਂ ਬਗੈਰ ਵਾਪਸ ਨਹੀਂ ਆਵਾਂਗੇ ਤੇ ਅਕਾਲ ਫੌਜ ਕਰਦੀ ਇਸੇ ਤਰ੍ਹਾਂ ਸੀ ਅਤੇ ਕਾਂਟੀਆਂ ਦੇ ਵਿੱਚ ਹੀ ਦੁਸ਼ਮਣਾਂ ਦਾ ਸਿਰ ਧਰਨਣੋਂ ਅਲੱਗ ਕਰਕੇ ਮੈਦਾਨ ਫਤਿਹ ਕਰਕੇ ਵਾਪਸ ਆਉਂਦੇ ਅਕਾਲੀ ਫੂਲਾ ਸਿੰਘ ਜੀ ਦਾ ਰਤਬਾ ਇਸ ਗੱਲ ਤੋਂ ਪਤਾ ਲੱਗਦਾ ਹੈ ਇੱਕ ਬਾਰ ਮਹਾਰਾਜਾ ਰਣਜੀਤ ਸਿੰਘ ਨੇ ਅਕਾਲੀ ਫੂਲਾ ਸਿੰਘ ਜੀ ਨੂੰ ਅਫਗਾਨਾਂ ਦੇ ਵਿਰੁੱਧ ਜੰਗ ਜਾਨ ਤੋਂ ਰੋਕਿਆ ਤੇ ਕਿਹਾ ਅਫਗਾਨਾਂ ਦੀ ਫੌਜ ਦੀ ਗਿਣਤੀ ਬਹੁਤ ਵੱਡੀ ਹੈ ਅਤੇ ਥੋੜਾ ਸਮਾਂ ਇੰਤਜ਼ਾਰ ਕਰੋ ਕਿਉਂਕਿ ਆਪਣੀ ਫੌਜ ਘੱਟ ਹੋਣ ਕਾਰਨ ਆਪਣੀ ਹਾਰ ਹੋ ਸਕਦੀ ਹੈ ਤਾਂ ਅਕਾਲੀ ਫੂਲਾ ਸਿੰਘ ਜੀ ਨੇ ਕਿਹਾ